Bikram Majithia ਦੀ ਗੱਲ ਕਰਾਂਗੇ। ਲਗਾਤਾਰ ਉਸ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਡਰੱਗ ਮਨੀ ਮਾਮਲੇ ਦੇ ਵਿੱਚ ਵੱਡੀ ਕਾਰਵਾਈ Bikram Majithia ਤੇ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਤੇ ਛਾਪੇਮਾਰੀ ਹੋ ਰਹੀ ਹੈ। ਪੰਜਾਬ, ਹਰਿਆਣਾ, ਦਿੱਲੀ, ਯੂਪੀ ਤੇ ਕੱਲ ਹਿਮਾਚਲ ਦੇ ਵਿੱਚ ਵੀ ਛਾਪੇਮਾਰੀ ਹੋਈ ਹੈ, ਚੰਡੀਗੜ੍ਹ ਦੇ ਵਿੱਚ ਵੀ ਛਾਪੇਮਾਰੀ ਹੋਈ ਹੈ। ਵਿਜੀਲੈਂਸ ਦੇ ਵੱਲੋਂ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਹੁਣ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਐਨਸੀਬੀ ਵੀ ਪੁੱਛਗਿੱਛ ਕਰ ਸਕਦੀ ਹੈ ਜਿਹੜੀ ਮਜੀਠੀਆ ਦੇ ਕੋਲੋਂ। ਗਵਾਹਾਂ ਦੇ ਬਿਆਨਾਂ ਦੇ ਆਧਾਰ ਤੇ ਇਹ ਜਿਹੜੀ ਕਾਰਵਾਈ ਹੈ ਕੀਤੀ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਵਿਜੀਲੈਂਸ ਟੀਮ ਮਜੀਠੀਆ ਦੇ ਨਾਲ ਮਜੀਠਾ ਜਿਹੜੀ ਜਾ ਸਕਦੀ ਹੈ। ਉਸ ਤੋਂ ਪਹਿਲਾਂ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿਹਦੇ ਵਿੱਚ ਗਨੀਵ ਕੌਰ ਮਜੀਠੀਆ ਦੀ ਬਹਿਸ ਹੋਈ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ। ਪੁਲਿਸ ਮਜੀਠੀਆ ਨੂੰ, mrs ਮਜੀਠੀਆ ਨੂੰ ਦਫ਼ਤਰ ਜਾਣ ਤੋਂ ਰੋਕਦੀ ਹੈ, ਜਿਸ ਤੋਂ ਬਾਅਦ ਇਹ ਬਹਿਸ ਹੁੰਦੀ ਹੈ। ਮੈਂ ਆਪਣੀ ਟੀਮ ਨੂੰ ਕਹਿਣਾ ਚਾਹਾਂਗਾ ਕਿ ਆਵਾਜ਼ ਕਰਕੇ ਇਹ ਜ਼ਰੂਰ ਇਹ ਬਹਿਸ ਹੈ ਜਿਹੜੀ ਉਹ ਸੁਣਾਈ ਜਾਵੇ। ਤਾਂ ਮਜੀਠੀਆ ਦੇ ਦਫ਼ਤਰ ਨੂੰ ਤਾਲਾ ਲੱਗਿਆ ਹੈ, ਮਜੀਠੀਆ ਦੀ ਪਤਨੀ ਨੂੰ ਰੋਕਿਆ ਗਿਆ ਹੈ। ਬਾਹਰ ਪੁਲਿਸ ਦੇ ਨਾਲ ਗਨੀਵ ਕੌਰ ਮਜੀਠੀਆ ਦੀ ਬਹਿਸ ਹੋਈ ਹੈ। ਬਹਿਸ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮਜੀਠਾ ਤੋਂ, ਇਹ ਸਿੱਧੀਆਂ ਤਸਵੀਰਾਂ ਜਿੱਥੇ ਗਨੀਵ ਕੌਰ ਮਜੀਠੀਆ ਦੀ ਬਹਿਸ ਹੋਈ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ। ਲੇਡੀ ਪੁਲਿਸ ਵੀ ਉੱਥੇ, ਲੇਡੀ ਪੁਲਿਸ ਦੇ ਜਿਹੜੇ ਕਾਂਸਟੇਬਲ ਨੇ ਉਹ ਵੀ ਮੌਕੇ ਤੇ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਗਨੀਵ ਕੌਰ ਮਜੀਠੀਆ ਨੂੰ ਰੋਕਿਆ ਗਿਆ। ਪਹਿਲਾਂ ਮਜੀਠੀਆ ਜਿਹੜੇ ਨੇ, mrs ਮਜੀਠੀਆ, ਉਹ ਗੱਡੀ ਦੇ ਵਿੱਚ ਆ ਰਹੇ ਹੁੰਦੇ ਨੇ, ਉਹਨਾਂ ਦਾ ਕਾਫਲਾ ਪਹਿਲਾਂ ਰੋਕ ਲਿਆ ਜਾਂਦਾ ਹੈ। ਕਾਫਲਾ ਰੋਕਣ ਤੋਂ ਬਾਅਦ ਦੀ ਤੁਹਾਨੂੰ ਦੱਸਦੇ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਕਾਫਲਾ ਰੋਕਣ ਤੋਂ ਬਾਅਦ mrs ਮਜੀਠੀਆ, ਗਨੀਵ ਕੌਰ ਮਜੀਠੀਆ ਆਪਣੇ ਸਾਥੀਆਂ ਦੇ ਸਮੇਤ ਪੈਦਲ ਹੀ ਆਪਣੇ ਦਫ਼ਤਰ ਦੇ ਵੱਲ ਵਧਦੇ ਨੇ ਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਰੋਕ ਲਿਆ ਗਿਆ ਹੈ। ਕਿਸ ਕਰਕੇ ਤਾਲਾ ਲਗਾਇਆ ਗਿਆ ਹੈ, ਇਸ ਦੀ ਜਾਣਕਾਰੀ ਹੁਣ ਤੱਕ ਸਾਹਮਣੇ ਨਹੀਂ ਆਈ ਹੈ, ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਮਜੀਠੀਆ ਦੇ ਵਿੱਚ, ਮਜੀਠਾ ਹਲਕੇ ਦੇ ਵਿੱਚ ਮਜੀਠਾ ਦੇ ਦਫ਼ਤਰ ਦੀ ਵੀ ਛਾਣਬੀਣ ਪਹਿਲਾਂ ਹੋ ਚੁੱਕੀ ਹੈ ਤੇ ਹੁਣ ਮਜੀਠੀਆ ਦੇ ਵੱਖ-ਵੱਖ ਟਿਕਾਣਿਆਂ ਤੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਨਾਲ-ਨਾਲ ਮਜੀਠੀਆ ਨੂੰ ਵੀ ਲੈ ਕੇ ਜਾਇਆ ਜਾ ਰਿਹਾ, ਪਰ ਕੱਲ ਰਾਤ ਵੇਲੇ ਖਬਰ ਸਾਹਮਣੇ ਆਈ ਸੀ ਕਿ ਮਜੀਠੀਆ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ।
ਹਾਂ, ਤੁਹਾਡਾ ਹੀ ਹੈ ਜੀ। ਤੁਸੀਂ ਕਹਿੰਦੇ ਲੋਕਲ ਐਮਐਲਏ ਫਿਰ ਤੁਹਾਡਾ ਹੀ ਆਫਿਸ ਹੋਣਾ।
ਜਦ ਲੋਕਲ ਡੀਐਸਪੀ ਮੈਨੂੰ ਕਹਿੰਦਾ ਹੈ ਕਿ ਮੇਰੀ ਜੁਰਿਸਡਿਕਸ਼ਨ ਹੈ ਐਂਡ ਮੈਂ ਤੁਹਾਨੂੰ ਵੜਨ ਨਹੀਂ ਦੇਣਾ,
ਸਰ ਜੋ ਨਹੀਂ, ਮੇਰੀ ਜੂਰੀਡਿਕਸ਼ਨ ਲਾਅ ਐਂਡ ਕੰਟਰੋਲ ਕਰਨੀ, ਲਾਅ ਐਂਡ ਆਰਡਰ control the law and order.
ਤੇ ਮੈਂ ਲਾਅ ਤੋੜ ਰਹੀ ਹਾਂ? And am I breaking the law?
I think
You are. Then why are you telling me to sit in your office?
Sitting office में लॉ नहीं टूटेगा, आप मेरे ऑफिस में बैठे होगे।
अच्छा, तो मतलब अपने ऑफिस में बैठने से मैं आपका लॉ तोड़ दूंगी?
आप इतनी पब्लिक साथ लेके आ रहे ਹੋ।
मैं पब्लिक को नहीं लेके जाऊंगी। ਤੁਸੀਂ ਸਾਰੇ ਇੱਥੇ ਬੈਠੋ, ਮੈਂ ਦੋ ਬੰਦਿਆਂ ਨੂੰ ਨਾਲ ਲੈ ਕੇ ਜਾਊਂਗੀ, ਆਪਣੇ ਲਾਇਰ ਨੂੰ ਤੇ ਇੱਕ ਹੋਰ ਬੰਦੇ ਨੂੰ, ਠੀਕ ਹੈ?
ਪਬਲਿਕ ਨਹੀਂ ਜਾਏਗੀ। ਨਾਲ ਲੇਡੀਜ਼ ਭੇਜ ਦੋ, ਨਾਲ ਬੀਬੀਆਂ ਜਾਣਗੀਆਂ।
ਮੈਂ ਹੋਰ ਕਿਸੇ ਨੂੰ ਨਹੀਂ ਲੈ ਕੇ ਜਾਊਂਗੀ।
ਉਹਨਾਂ ਪਰਿਵਾਰ ਤੇ ਨਾਲ ਜਾ ਸਕਦਾ ਜੀ।
Madam please.
I will not take anyone else.
ਗੱਲ ਕਰਨਾ।
ਮੈਂ ਕੋਈ ਲਾਅ ਐਂਡ ਆਰਡਰ ਤੋੜਨ ਨਹੀਂ ਆਈ ਹਾਂ ਇੱਥੇ। ਮੈਂ ਫੁੱਲੀ ਕੋਆਪਰੇਟ ਕਰਨਾ ਚਾਹੁੰਦੀ ਹਾਂ। ਇਹ ਕਹਿ ਰਹੇ ਨੇ ਕਿ ਇਨਵੈਸਟੀਗੇਸ਼ਨ ਨਹੀਂ ਆਇਆ ਜੀ, ਸੱਚ ਹੀ ਇਨਵੈਸਟੀਗੇਸ਼ਨ ਕरेंगे। ਮੈਨੂੰ ਕੋਈ ਇਹਨਾਂ ਦੀ ਇਨਵੈਸਟੀਗੇਸ਼ਨ ਵਿਘਨ ਪਾਉਣ ਦਾ ਕੋਈ ਮੇਰਾ ਇਰਾਦਾ ਨਹੀਂ ਹੈ, ਫਰਸਟਲੀ। ਸੈਕੰਡਲੀ, ਪੂਰੀ ਸਰਚ ਕਰ ਚੁੱਕੇ ਹਾਂ। ਸਾਡੀ ਜਿੰਨੀ ਪ੍ਰੈਮਿਸਿਸ ਨੇ, ਸਾਰਿਆਂ ਦੀ ਸਰਚ ਹੋ ਚੁੱਕੀ ਹੈ। ਮੈਨੂੰ ਇਹੀ ਰਿਕੁਐਸਟ ਹੈ ਕਿ I want to go and sit in my office. I am the local MLA and I want to sit in my office. ਮੈਂ ਨਾ ਤਾਂ ਮੇਰੇ ਕੋਲ ਕੋਈ ਹਥਿਆਰ ਹੈ, ਨਾ ਕੁਛ ਹੈ। I am not going to break the law and order. I have no such intentions.
ਕੋਈ ਆਫੀਸ਼ੀਅਲ ਆਰਡਰ ਹੈ ਉਹਨਾਂ ਦੇ ਕੋਲ ਤੁਹਾਨੂੰ ਰੋਕਣ ਦੇ?
ਮੈਂ ਇਹਨਾਂ ਨੂੰ ਇਹੀ ਕਿਹਾ, ਮੈਨੂੰ ਆਰਡਰ ਦਿਖਾਓ।
ਕੁਝ ਨਹੀਂ ਹੈਗਾ ਜੀ।
ਆਰਡਰ ਤਾਂ ਕੋਈ ਦਿਖਾ ਨਹੀਂ ਰਹੇ। ਇਹ ਕਹਿੰਦੇ ਬੰਦਿਆਂ ਨੂੰ ਨਹੀਂ ਲੈ ਕੇ ਜਾਣਾ। ਮੈਂ ਕਿਹਾ ਮੇਰੇ ਵਕੀਲ ਨੂੰ ਤੇ ਨਾਲ ਇੱਕ ਦੋ ਬੰਦਿਆਂ ਨੂੰ ਲੈ ਅੰਦਰ ਜਾਣ ਦਿਓ, ਬਾਕੀ ਇੱਥੇ ਹੀ ਰਹਿਣਗੇ। ਹੋਰ ਮੈਂ ਕੀ ਕਹਾਂ?
ਇਹ ਸਰਚ ਪਹਿਲਾਂ ਤਾਂ ਹੋ ਚੁੱਕੀ ਸੀਗੀ ਇਸ ਆਫਿਸ ਦੀ। ਮੈਮ, ਕਿਵੇਂ ਦੇਖ ਰਹੇ ਹੋ, ਅੱਜ ਫਿਰ ਦੁਬਾਰਾ ਉਹਨਾਂ ਨੂੰ ਲੈ ਕੇ ਆਇਆ ਜਾ ਰਿਹਾ ਜੀ ਇੱਥੇ?
ਇਹ ਤਾਂ ਇਹੀ ਦੱਸਣਗੇ ਜੀ ਕਿ ਕੀ ਕੀ ਲੱਭ ਰਹੇ ਹੈ, ਕੁਝ ਮਿਲਿਆ ਇਹਨਾਂ ਨੂੰ?
ਇਹ ਹਰਾਸਮੈਂਟ ਹੈ ਕਿ ਕਿਵੇਂ ਦੇਖ
ਸਾਡੇ ਘਰ ਤੁਸੀਂ ਦੱਸੋ, ਕੀ ਲੱਗਦਾ ਹੈ ਤੁਹਾਨੂੰ?
ਇਹ ਹਰਾਸਮੈਂਟ ਹਰਾਸਮੈਂਟ ਹੈ ਜੀ।
ਤੁਸੀਂ ਸਿਆਣੇ ਹੋ, ਦੱਸੋ।
ਨਹੀਂ ਮੈਮ, ਇਹ ਕਿਵੇਂ ਦੇਖ ਰਹੇ ਹੋ?
ਆਖਿਰਕਾਰ ਇਹਨਾਂ ਨੇ ਪਲੀ ਕੀ ਦਿੱਤੀ ਹੈ ਤੁਹਾਨੂੰ ਜਿਸ ਤਰ੍ਹਾਂ ਤੁਸੀਂ ਆਫਿਸ ਜਾ ਰਹੇ ਹੋ?
ਤੁਸੀਂ ਸਾਰਾ ਸੁਣਿਆ ਹੈ, ਮੇਰੇ ਮੂੰਹ ਤੋਂ ਕੁਝ ਸੁਣਨਾ ਚਾਹੁੰਦੇ ਹੋ?
ਜੀ, ਤੁਹਾਡੇ
ਤੁਸੀਂ ਆਪ ਸੁਣਿਆ ਹੈ ਕੀ ਕਹਿ ਰਹੇ ਹੈ।
ਧੱਕੇਸ਼ਾਹੀ ਚੱਲ ਰਹੀ ਹੈ ਜੀ, ਪੂਰੀ ਧੱਕੇਸ਼ਾਹੀ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਗਨੀਵ ਕੌਰ ਮਜੀਠੀਆ ਦੇ ਵੱਲੋਂ ਇਹੀ ਆਖਿਆ ਜਾ ਰਿਹਾ ਹੈ ਕਿ ਪੰਜਾਬ ਪੁਲਿਸ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਰਕਾਰ ਦੇ ਵਿਰੁੱਧ ਪੋਸਟਰਾਂ ਵੀ ਪਾਈਆਂ ਜਾ ਰਹੀਆਂ ਨੇ। ਬਿਕਰਮ ਮਜੀਠੀਆ ਦੀ ਟੀਮ ਜਿਹੜੀ ਹੈ ਉਹ ਸਿੱਧਾ ਸਿੱਧਾ ਲਲਕਾਰਾ ਪੰਜਾਬ ਸਰਕਾਰ ਨੂੰ, ਪੰਜਾਬ ਦੇ ਵਿੱਤ ਮੰਤਰੀ ਨੂੰ ਮਾਰਦੀ ਹੋਈ ਨਜ਼ਰ ਆਈ ਹੈ। ਸੋਸ਼ਲ ਮੀਡੀਆ ਤੇ ਪੋਸਟਾਂ ਰਾਹੀਂ ਉਹ ਲਲਕਾਰ ਰਹੇ ਨੇ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਵਿਜੀਲੈਂਸ ਦੀ ਟੀਮ ਲਗਾਤਾਰ ਛਾਣਬੀਣ ਕਰ ਰਹੀ ਹੈ। ਯੂਪੀ, ਦਿੱਲੀ, ਰਾਜਸਥਾਨ ਦੇ ਨਾਲ ਨਾਲ ਹਿਮਾਚਲ, ਪੰਜਾਬ ਦੇ ਕਈ ਠਿਕਾਣਿਆਂ ਤੇ ਜਿੱਥੇ ਮਜੀਠੀਆ ਦੇ ਸੰਬੰਧ ਦੱਸੇ ਜਾ ਰਹੇ ਨੇ, ਉਹਨਾਂ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਹੁਣ ਤੋਂ ਥੋੜੇ ਸਮੇਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਮਜੀਠਾ ਹਲਕੇ ਦੇ ਵਿੱਚ ਲੈ ਕੇ ਪਹੁੰਚ ਰਹੀ ਹੈ ਪੁਲਿਸ। ਤਾਂ ਇਸ ਮਾਮਲੇ ਤੇ ਹੋਰ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਸਾਥੀ ਪੰਕਜ ਮੱਲੀ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਜੁੜ ਚੁੱਕੇ ਨੇ। ਪੰਕਜ, ਕੀ ਕੁਝ ਜਾਣਕਾਰੀ ਹੈ, mrs ਮਜੀਠੀਆ ਨੂੰ ਕਿਉਂ ਰੋਕਿਆ ਗਿਆ ਹੈ? ਕਿਉਂਕਿ mrs ਮਜੀਠੀਆ ਦਾ ਇਹ ਕਹਿਣਾ ਹੈ ਕਿ ਜਿਹੜੇ ਦਫ਼ਤਰ ਤੋਂ ਉਹਨਾਂ ਨੂੰ ਜਾਣ ਨੂੰ ਰੋਕਿਆ ਜਾ ਰਿਹਾ, ਉਸ ਦਫ਼ਤਰ ਦੀ ਜਾਂਚ ਤਾਂ ਪਹਿਲਾਂ ਹੀ ਹੋ ਚੁੱਕੀ ਹੈ, ਪੁਲਿਸ ਉਹਨਾਂ ਨੂੰ ਕਿਉਂ ਰੋਕ ਰਹੀ ਹੈ? ਤਾਂ ਸਿੱਧਾ ਸਿੱਧਾ ਉਹ ਪੁਲਿਸ ਦੇ ਉੱਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾ ਰਹੇ ਨੇ।
ਬਿਲਕੁਲ, ਦੇਖੋ ਲਕਸ਼, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਉਸ ਤੋਂ ਬਾਅਦ ਲਗਾਤਾਰ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਸਾਬਕਾ ਡੀਜੀਪੀ ਚੱਟੋਪਾਧਿਆਇ ਇਸ ਕੇਸ ਦੇ ਵਿੱਚ ਸ਼ਾਮਲ ਹੋਏ, ਉਸ ਤੋਂ ਬਾਅਦ ਸਾਬਕਾ ਜਿਹੜੇ ਡਿਪਟੀ ਡਾਇਰੈਕਟਰ ਨੇ ਜਿਹੜੇ ਨਿਰੰਜਨ ਸਿੰਘ, ਉਹ ਇਸ ਕੇਸ ਦੇ ਵਿੱਚ ਸ਼ਾਮਲ ਹੋਏ।
ਜੀ ਜੀ
ਉਸ ਤੋਂ ਬਾਅਦ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ, ਉਹ ਇਸ ਕੇਸ ਦੇ ਵਿੱਚ ਸ਼ਾਮਲ ਹੋਏ।
ਜੀ
ਤਾਂ ਉਸ ਤੋਂ ਬਾਅਦ ਖਾਸਮ ਖਾਸ ਸਾਬਕਾ ਪੀਏ ਨੇ ਤਲਬੀਰ ਸਿੰਘ ਗਿੱਲ, ਉਹ ਇਸ ਕੇਸ ਦੇ ਵਿੱਚ ਸ਼ਾਮਲ ਹੋਏ। ਉਸ ਤੋਂ ਬਾਅਦ ਬਿੱਟੂ ਔਲਖ ਸਮੇਤ ਹੋਰ ਬਹੁਤ ਸਾਰੇ ਲੋਕ ਇਸ ਕੇਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਇਸ ਚੀਜ਼ ਤੋਂ ਸਾਫ਼ ਹੈ ਕਿ Bikram Majithia ਦੀਆਂ ਮੁਸ਼ਕਿਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਲਗਾਤਾਰ Bikram Majithia ਦੇ ਵਿਰੁੱਧ ਜਿਹੜੇ ਵਾ ਬਹੁਤ ਸਾਰੇ ਸਬੂਤ ਵਿਜੀਲੈਂਸ ਨੂੰ ਲਗਾਤਾਰ ਮਿਲ ਰਹੇ ਨੇ। ਤਾਂ ਜਿਸ ਤਰੀਕੇ ਨਾਲ ਵਿਜੀਲੈਂਸ ਲਗਾਤਾਰ ਜਾਂਚ ਕਰ ਰਹੀ ਹੈ, ਤਾਂ ਉਸ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਹਾਲਾਂਕਿ Bikram Majithia ਦੀਆਂ ਮੁਸ਼ਕਲਾਂ ਜਿਸ ਤਰੀਕੇ ਨਾਲ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ Bikram Majithia ਨੂੰ ਲਿਜਾਇਆ ਜਾ ਰਿਹਾ ਹੈ, ਉੱਥੇ ਜਾਂਚ ਕੀਤੀ ਜਾ ਰਹੀ ਹੈ।
ਜੀ ਜੀ
ਉਸੇ ਤਰੀਕੇ ਦੇ ਨਾਲ ਹਿਮਾਚਲ ਪਿਛਲੇ ਦਿਨ ਜਿਹੜਾ ਬੀਤੇ ਦਿਨ ਜਿਹੜਾ Bikram Majithia ਨੂੰ ਲਿਜਾਇਆ ਗਿਆ ਸ਼ਿਮਲਾ ਦੇ ਵਿੱਚ, ਜਿੱਥੇ ਉਹਨਾਂ ਦਾ ਘਰ ਸੀ। ਹਾਲਾਂਕਿ Bikram Majithia ਵੱਲੋਂ ਕੋਈ ਸਹਿਯੋਗ ਨਹੀਂ ਕੀਤਾ ਗਿਆ ਵਿਜੀਲੈਂਸ ਜਾਂਚ ਦੇ ਵਿੱਚ। ਤਾਂ ਉਸੇ ਦੇ ਵਿਚਕਾਰ ਅੱਜ Bikram Majithia ਨੂੰ ਅੰਮ੍ਰਿਤਸਰ ਦੇ ਉਹਨਾਂ ਦੇ ਹਲਕਾ ਜਿਹੜਾ ਮਜੀਠਾ ਹੈ ਉੱਥੇ ਲਿਜਾਇਆ ਜਾ ਰਿਹਾ ਹੈ। ਵਿਜੀਲੈਂਸ ਦੀ ਟੀਮ ਕੁਝ ਹੀ ਸਮੇਂ ਦੇ ਵਿੱਚ ਲੈ ਕੇ Bikram Majithia ਨੂੰ ਉੱਥੇ ਪਹੁੰਚੇਗੀ। ਪਹੁੰਚ ਕੇ ਜਿਹੜਾ ਵਾ ਉੱਥੇ ਜਿਹੜਾ ਵਾ ਉਹ ਜਾਂਚ ਕੀਤੀ ਜਾਵੇਗੀ। Bikram Majithia ਦਾ ਜਿਹੜਾ ਦਫ਼ਤਰ ਹੈ ਜਾਂ ਘਰ ਹੈ, ਉਹ ਉੱਥੇ ਜਿਹੜਾ ਉਹਨਾਂ ਨੂੰ ਲਿਜਾਇਆ ਜਾਵੇਗਾ।
ਜੀ
ਤਾਂ ਲਗਾਤਾਰ ਜਿਸ ਤਰੀਕੇ ਨਾਲ ਮਜੀਠੀਆ ਦੇ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ, ਤਾਂ ਉਸੇ ਵਿਚਕਾਰ ਉਹ ਉਹਨਾਂ ਨੂੰ ਹੁਣ ਜਿਸ ਤਰੀਕੇ ਨਾਲ ਕੁਝ ਸਮੇਂ ਦੇ ਵਿੱਚ ਮਜੀਠੀਆ ਨੂੰ ਵਿਜੀਲੈਂਸ ਲੈ ਕੇ ਪਹੁੰਚੇਗੀ, ਤਾਂ Bikram Majithia ਦੇ ਜਿਹੜੇ ਧਰਮ ਪਤਨੀ ਨੇ ਅਤੇ ਮੌਜੂਦਾ ਵਿਧਾਇਕ ਨੇ ਗਨੀਵ ਕੌਰ ਮਜੀਠੀਆ, ਉਹ ਉੱਥੇ ਪਹੁੰਚੇ ਨੇ।
ਜੀ ਜੀ
ਉੱਥੇ ਪਹੁੰਚ ਕੇ ਪੁਲਿਸ ਦੇ ਨਾਲ ਹਲਕੀ ਤੂ ਤੂ ਮੈਂ ਮੈਂ ਹੁੰਦੀ ਹੋਈ ਉਹਨਾਂ ਦੀ ਨਜ਼ਰ ਆਈ ਹੈ, ਕਿਉਂਕਿ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਹੈ, ਉਹਨਾਂ ਦੇ ਵਰਕਰਾਂ ਨੂੰ ਰੋਕਿਆ ਗਿਆ ਹੈ ਅਤੇ ਉਸ ਦਫ਼ਤਰ ਦੇ ਅਤੇ ਘਰ ਦੇ ਨੇੜੇ ਜਾਣ ਦੀ ਜਿਹੜਾ ਵਾ ਉਹ ਅੰਦਰ ਜਾਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਗਈ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੈ, ਜਿਸ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਰੋਕਿਆ ਗਿਆ ਹੈ।
ਜੀ ਜੀ ਜੀ
ਪਰ ਗਨੀਵ ਕੌਰ ਮਜੀਠੀਆ ਵੱਲੋਂ ਪੁਲਿਸ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਉਹ ਖੁਦ ਜਾਣਾ ਚਾਹੁੰਦੇ ਨੇ, ਕਿਉਂਕਿ ਉਹ ਮੌਜੂਦਾ ਵਿਧਾਇਕ ਨੇ ਇਸੇ ਹਲਕੇ ਦੇ ਅਤੇ ਉਹਨਾਂ ਦਾ ਵਕੀਲ ਉਹਨਾਂ ਦੇ ਨਾਲ ਜਾਣਾ ਚਾਹੁੰਦੇ ਨੇ, ਪਰ ਪੁਲਿਸ ਵੱਲੋਂ ਜਿਹੜਾ ਰੋਕਿਆ ਜਾ ਰਿਹਾ।
ਜੀ
ਪੁਲਿਸ ਦਾ ਤਰਕ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੈ। ਪਰ ਫਿਲਹਾਲ ਇਹ ਦੇਖਣਾ ਅਹਿਮ ਹੋਵੇਗਾ ਕਿ ਜਦੋਂ Bikram Majithia ਨੂੰ ਲਿਆਂਦਾ ਜਾਂਦਾ ਹੈ ਤਾਂ ਉਸ ਸਮੇਂ ਕਿਸ ਤਰੀਕੇ ਦੀ ਪੁੱਛਗਿੱਛ ਕੀਤੀ ਜਾਂਦੀ ਹੈ, ਕਿਹੜੇ ਕਿਹੜੇ ਜਿਸ ਤਰੀਕੇ ਨਾਲ ਘਰ ਹੈ, ਕਿਹੜੀ ਕਿਹੜੀ ਜਗ੍ਹਾ ਦੀ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਕੀ ਕੀ ਜਾਣਕਾਰੀ ਲਈ ਜਾਂਦੀ ਹੈ, ਇਹ ਦੇਖਣਾ ਅਹਿਮ ਹੋਵੇਗਾ।
ਜੀ ਜੀ
ਪਰ ਫਿਲਹਾਲ ਕਿਹਾ ਜਾ ਸਕਦਾ ਹੈ ਕਿ Bikram Majithia ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਹੋਈਆਂ ਜਿਹੜੀਆਂ ਵਾ ਉਹ ਨਜ਼ਰ ਆ ਰਹੀਆਂ ਨੇ। ਜੀ ਲਕਸ਼।
ਤਾਂ ਜਿਵੇਂ mrs ਮਜੀਠੀਆ ਦੇ ਵੱਲੋਂ ਕਿਹਾ ਗਿਆ ਕਿ ਮੈਂ ਮੌਜੂਦਾ ਐਮਐਲਏ ਹਾਂ, ਮੈਨੂੰ ਜਾਣ ਦਿਓ, ਤਾਂ ਪੁਲਿਸ ਦੇ ਵੱਲੋਂ ਕੀ ਉਹਨਾਂ ਨੂੰ ਕਿਹਾ ਗਿਆ ਕਿ ਕਿਉਂ ਰੋਕਿਆ ਜਾ ਰਿਹਾ? ਇੱਕ ਤਾਂ ਉਹਨਾਂ ਨੇ ਕਿਹਾ ਕਿ ਮੈਂ ਨਾਲ ਜਿਹੜੇ ਬੰਦੇ ਲੈ ਕੇ ਜਾ ਰਹੀ ਹਾਂ, ਮੈਂ ਇਹਨਾਂ ਨੂੰ ਇੱਥੇ ਹੀ ਛੱਡ ਦਿੰਦੀ ਹਾਂ, 2 ਤੋਂ 3 ਜਣੇ ਨੇ ਮੇਰੇ ਨਾਲ ਚੱਲ ਜਾਂਦੇ ਨੇ, ਪਰ ਫਿਰ ਵੀ ਪੁਲਿਸ ਦੇ ਵੱਲੋਂ ਜਾਣ ਨਹੀਂ ਦਿੱਤਾ ਗਿਆ। ਤਾਂ ਪੁਲਿਸ ਨੂੰ ਕਿਤੇ ਨਾ ਕਿਤੇ ਇਹ ਤਾਂ ਨਹੀਂ ਲੱਗ ਰਿਹਾ ਕਿ mrs ਮਜੀਠੀਆ ਜਿਹੜੀ ਵਿਜੀਲੈਂਸ ਦੇ ਵੱਲੋਂ ਜਾਂਚ ਹੋ ਰਹੀ ਹੈ ਉਸ ਦੇ ਵਿੱਚ ਅੜਚਨ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ?
ਬਿਲਕੁਲ, ਦੇਖੋ ਲਕਸ਼, ਜਿਸ ਤਰੀਕੇ ਦੇ ਨਾਲ ਸਭ ਤੋਂ ਪਹਿਲੇ ਦਿਨ ਵਿਜੀਲੈਂਸ ਦੀ ਟੀਮ Bikram Majithia ਦੇ ਘਰ ਪਹੁੰਚੀ ਸੀ, ਤਾਂ ਉਸ ਵੇਲੇ ਵੀ ਜਦੋਂ ਵਿਜੀਲੈਂਸ ਦੀ ਟੀਮ Bikram Majithia ਨਾਲ ਗੱਲਬਾਤ ਕਰ ਰਹੀ ਸੀ, Bikram Majithia ਕੋਲੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਤਾਂ ਉਸ ਸਮੇਂ ਵੀ ਬਹੁਤ ਸਾਰੇ ਜਿਹੜੇ ਅੰਦਰ ਵਰਕਰ ਸੀ ਜਿਨ੍ਹਾਂ ਵੱਲੋਂ ਜਿਹੜਾ ਵਾ ਉੱਥੇ ਜਿਹੜਾ ਵਾ ਵਿਜੀਲੈਂਸ ਜਾਂਚ ਦੇ ਵਿੱਚ ਰੁਕਾਵਟ ਪਾਈ ਗਈ ਸੀ।
ਜੀ ਜੀ
ਤਾਂ ਉਸ ਦੌਰਾਨ ਵੀ mrs ਮਜੀਠੀਆ ਜਿਹੜੇ ਨੇ, ਵਿਧਾਇਕ ਗਨੀਵ ਕੌਰ ਮਜੀਠੀਆ ਉੱਥੇ ਪਹੁੰਚੇ ਸੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਸੀ।
ਜੀ ਬਿਲਕੁਲ
ਤਾਂ ਉੱਥੇ ਉਹਨਾਂ ਨੇ ਪਹੁੰਚ ਕੇ ਪੁਲਿਸ ਦੇ ਨਾਲ ਹਾਲਾਂਕਿ ਬਹਿਸਬਾਜ਼ੀ ਕਰਦੇ ਹੋਏ ਵੀ ਨਜ਼ਰ ਆਏ ਸੀ।
ਜੀ ਜੀ ਜੀ
ਤਾਂ ਉਸੇ ਚੀਜ਼ ਨੂੰ ਲੈ ਕੇ ਹੀ ਵਿਜੀਲੈਂਸ ਵੱਲੋਂ ਜਿਸ ਤਰੀਕੇ ਨਾਲ ਅੱਜ Bikram Majithia ਨੂੰ ਲੈ ਕੇ ਆਂਦਾ ਜਾਣਾ ਹੈ ਉੱਥੇ, ਤਾਂ ਉਸ ਵਿਚਕਾਰ ਪੁਲਿਸ ਵੱਲੋਂ ਅਜਿਹੇ ਪ੍ਰਬੰਧ ਕੀਤੇ ਗਏ ਨੇ ਕਿ ਵਿਜੀਲੈਂਸ ਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਰੁਕਾਵਟ ਪੈਦਾ ਨਾ ਹੋਵੇ।
ਜੀ
ਨਾ ਹੀ ਮੀਡੀਆ ਨੂੰ ਜਾਣ ਦੀ ਇਜਾਜ਼ਤ ਹੈ, ਮੀਡੀਆ ਨੂੰ ਵੀ ਉੱਥੋਂ ਕਈ ਜਿਹੜਾ ਮੀਟਰ ਦੂਰੀ ਤੇ ਖੜਾ ਕੀਤਾ ਗਿਆ ਹੈ। ਤਾਂ ਨਾਲ ਹੀ ਕਿਸੇ ਵੀ ਵਰਕਰ ਨੂੰ ਉੱਥੇ ਜਾਣ ਦੀ ਇਜਾਜ਼ਤ ਨਹੀਂ ਹੈ, ਨਾ ਹੀ Bikram Majithia ਦੀ ਜਿਹੜੇ ਧਰਮ ਪਤਨੀ ਨੇ ਵਿਧਾਇਕ ਗਨੀਵ ਕੌਰ ਮਜੀਠੀਆ, ਉਹਨਾਂ ਨੂੰ ਜਾਣ ਦੀ ਇਜਾਜ਼ਤ ਹੈ।
ਜੀ
ਇਸ ਦਾ ਕਾਰਨ ਇਹੀ ਹੈ ਕਿ ਵਿਜੀਲੈਂਸ ਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਪੈਦਾ ਨਾ ਹੋਵੇ, ਵਿਜੀਲੈਂਸ ਆਪਣੇ ਪੱਧਰ ਦੇ ਉੱਤੇ ਆ ਕੇ ਆਰਾਮ ਦੇ ਨਾਲ ਆਪਣੀ ਜਾਂਚ ਕਰੇ ਅਤੇ Bikram Majithia ਨੂੰ ਨਾਲ ਲੈ ਕੇ ਜਾਵੇ।
ਜੀ
ਕਿਉਂਕਿ ਜਿਸ ਤਰੀਕੇ ਦੇ ਨਾਲ ਲਕਸ਼ Bikram Majithia ਨੂੰ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ, ਅੱਜ 1 ਤਰੀਕ ਹੈ, ਤਾਂ ਕੱਲ Bikram Majithia ਨੂੰ ਮੁੜ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਜੀ ਬਿਲਕੁਲ ਦੁਬਾਰਾ ਪੇਸ਼ੀ।
ਤਾਂ ਪੇਸ਼ ਕਰਕੇ ਵਿਜੀਲੈਂਸ ਦੁਬਾਰਾ ਤੋਂ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ, ਕਿਉਂਕਿ ਇੰਨੇ ਦਿਨਾਂ ਦੇ ਵਿੱਚ ਜਿਹੜੀ ਜਿਹੜੀ ਚੀਜ਼ ਜਿਹੜਾ ਵਿਜੀਲੈਂਸ ਵੱਲੋਂ ਜਾਂਚ ਕੀਤੀ ਗਈ ਹੈ, ਜਿਹੜੀਆਂ ਚੀਜ਼ਾਂ ਦੀ ਪੁੱਛਗਿੱਛ ਕੀਤੀ ਗਈ ਹੈ, ਉਹਨਾਂ ਦੇ ਆਧਾਰ ਤੇ ਦੁਬਾਰਾ ਜਿਹੜਾ ਵਾ ਰਿਮਾਂਡ ਲੈਣ ਦੀ ਵਿਜੀਲੈਂਸ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ।
ਜੀ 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 ਜੀ
ਤਾਂ ਰਿਮਾਂਡ ਖਤਮ ਹੋਣ ਤੋਂ ਬਾਅਦ ਕੱਲ ਜਿਸ ਤਰੀਕੇ ਨਾਲ ਦੁਬਾਰਾ ਪੇਸ਼ ਕੀਤਾ ਜਾਣਾ ਹੈ, ਤਾਂ ਉਮੀਦ ਹੈ ਕਿ ਵਿਜੀਲੈਂਸ ਨੂੰ ਹੋਰ ਜ਼ਿਆਦਾ ਰਿਮਾਂਡ ਜਿਹੜਾ ਵਾ ਉਹ ਕੋਰਟ ਦੇ ਵਿੱਚੋਂ ਮਿਲ ਸਕਦਾ ਹੈ। ਜੀ ਲਕਸ਼।
ਪੰਕਜ, ਤੁਹਾਡੇ ਕੋਲ ਜਾਣਕਾਰੀ ਹੈ ਕਿ ਮਜੀਠੀਆ ਨੂੰ ਮਜੀਠਾ ਹਲਕੇ ਦੇ ਵਿੱਚ ਕਿਹੜੀ ਥਾਂ ਤੇ ਲਿਆਂਦਾ ਜਾਵੇਗਾ? ਐਮਐਲਏ ਦੇ ਦਫ਼ਤਰ, ਜਿਹੜਾ ਕਿ ਉਹਨਾਂ ਦੇ ਮਿਸਿਸ ਦਾ ਦਫ਼ਤਰ ਹੈ, ਉੱਥੇ ਲਿਆਂਦਾ ਜਾਵੇਗਾ, ਉਹਨਾਂ ਦੇ ਘਰ ਲਿਆਂਦਾ ਜਾਵੇਗਾ ਜਾਂ ਕੋਈ ਹੋਰ ਥਾਂ ਟਿਕਾਣਾ ਹੈ ਜਿੱਥੇ ਉਹਨਾਂ ਨੂੰ ਲੈ ਕੇ ਆਇਆ ਜਾਵੇਗਾ? ਕਿਉਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਮਜੀਠੀਆ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ। ਇੱਕ ਪਾਸੇ ਤਾਂ ਕਹਿੰਦੇ ਨੇ ਕਿ ਮੈਂ ਸ਼ਰੀਫ ਹਾਂ, ਮੈਂ ਇੱਕਦਮ, ਮੇਰਾ ਕਿਸੇ ਵੀ ਡਰੱਗ ਮਾਮਲੇ ਦੇ ਵਿੱਚ ਨਾਮ ਨਹੀਂ ਹੈ, ਜੇ ਹਿੰਮਤ ਹੈ, ਸਿੱਧੀ ਸਿੱਧੀ ਇਹ ਗੱਲ ਲਿਖ ਰਹੇ ਨੇ, ਜੇ ਹਿੰਮਤ ਹੈ ਤਾਂ ਮੇਰੇ ਤੇ ਐਨਡੀਪੀਐਸ ਦਾ ਕੋਈ ਵੀ ਧਾਰਾ ਲਾ ਕੇ ਦਿਖਾਓ। ਇਹ ਗੱਲਾਂ ਵੀ ਆਖੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਜਾਂਚ ਦੇ ਵਿੱਚ ਸਹਿਯੋਗ ਵੀ ਨਹੀਂ ਕਰ ਰਹੇ।
ਬਿਲਕੁਲ, ਦੇਖੋ ਲਕਸ਼, ਸਮੇਂ-ਸਮੇਂ ਤੇ ਹੀ ਜਿਹੜਾ ਅਕਾਲੀ ਦਲ ਸਰਕਾਰ ਸਵਾਲ ਖੜੇ ਕਰਦਾ ਰਿਹਾ ਸਰਕਾਰ ਤੇ।
ਜੀ
ਜੇ Bikram Majithia ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਸਵਾਲ ਖੜੇ ਕੀਤੇ ਜਾਂਦੇ ਰਹੇ ਨੇ ਕਿ ਮੇਰੇ ਉੱਤੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਸਿਆਸੀ ਕਾਰਵਾਈ ਹੈ, ਬਦਲਾਖੋਰੀ ਦੀ ਰਾਜਨੀਤੀ ਇਸ ਤੇ ਕੀਤੀ ਜਾ ਰਹੀ ਹੈ, ਮੇਰੇ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਡਰੱਗਸ ਦੀ ਬਰਾਮਦਗੀ ਨਹੀਂ ਹੋਈ, ਮੈਨੂੰ ਜਾਣਬੁੱਝ ਕੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੁਲਿਸ ਜਿਸ ਤਰੀਕੇ ਦੇ ਨਾਲ ਜਾਂਚ ਕਰ ਰਹੀ ਹੈ, ਕਾਨੂੰਨ ਆਪਣੇ ਪੱਧਰ ਤੇ ਜਿਸ ਤਰੀਕੇ ਨਾਲ ਜਾਂਚ ਕਰ ਰਿਹਾ ਹੈ, ਕਾਨੂੰਨ ਤੇ ਹਰ ਇੱਕ ਨੂੰ ਭਰੋਸਾ ਹੈ। ਤਾਂ ਜਿਸ ਤਰੀਕੇ ਨਾਲ Bikram Majithia ਬਿਲਕੁਲ ਵੀ ਜਿਹੜਾ ਇਸ ਜਿਹੜੀ ਵਿਜੀਲੈਂਸ ਜਾਂਚ ਦੇ ਵਿੱਚ ਸਹਿਯੋਗ ਨਹੀਂ ਕਰ ਰਹੇ।
ਜੀ
ਜਿਸ ਤਰੀਕੇ ਨਾਲ ਸੋਰਸਿਸ ਤੋਂ ਜਾਣਕਾਰੀ ਆ ਰਹੀ ਹੈ ਕਿ ਕੱਲ ਜਿਸ ਤਰੀਕੇ ਨਾਲ ਸ਼ਿਮਲੇ ਲੈ ਕੇ ਗਏ ਸੀ ਤਾਂ Bikram Majithia ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਕੀਤਾ ਗਿਆ, ਕਿਉਂਕਿ ਜੇਕਰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਕੀਤੀ, ਤਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੋਣਾ ਚਾਹੀਦਾ, ਫਿਰ ਜਿਹੜਾ ਵਾ ਉਹ ਜਾਂਚ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ।
ਜੀ ਬਿਲਕੁਲ
ਪਰ ਫਿਰ ਵੀ ਜਿਹੜਾ ਵਾ ਉਹ ਸਹਿਯੋਗ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਚੀਜ਼ ਨੂੰ ਲੈ ਕੇ ਜ਼ਰੂਰ ਜਿਹੜੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਕਿ Bikram Majithia ਨੂੰ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੀ ਇਹ ਜਾਂਚ ਚੱਲ ਰਹੀ ਹੈ ਉਹ ਆਪਣੇ ਪੱਧਰ ਦੇ ਉੱਤੇ ਪੂਰੀ ਹੋ ਸਕੇ।
ਜੀ ਜੀ
ਜੇਕਰ ਮਜੀਠੀਆ ਨੂੰ ਕਿਸੇ ਤਰ੍ਹਾਂ ਦੀ ਕੋਈ ਗਲਤੀ ਉਹਨਾਂ ਨੇ ਨਹੀਂ ਕੀਤੀ, ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਲੈ ਕੇ ਜਿਸ ਤਰੀਕੇ ਨਾਲ ਉਹਨਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਕੋਈ ਨਸ਼ੇ ਦੀ ਬਰਾਮਦਗੀ ਨਹੀਂ ਹੋਈ, ਤਾਂ ਵਿਜੀਲੈਂਸ ਜਾਂਚ ਦੇ ਵਿੱਚ ਸਾਹਮਣੇ ਆ ਜਾਵੇਗਾ ਕਿ ਕੋਈ ਆਮਦਨ ਤੋਂ ਵੱਧ ਜਾਇਦਾਦ ਨਹੀਂ ਬਣਾਈ Bikram Majithia ਨੇ।
ਠੀਕ ਜੀ ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ Bikram Majithia ਨੂੰ ਚਾਹੀਦਾ ਹੈ ਕਿ ਵਿਜੀਲੈਂਸ ਜਾਂਚ ਦੇ ਵਿੱਚ ਸਹਿਯੋਗ ਕਰਨ ਅਤੇ ਇਹ ਵਿਜੀਲੈਂਸ ਦੀ ਜਾਂਚ ਪੂਰੀ ਹੋ ਸਕੇ ਤੇ ਜੇਕਰ ਮਜੀਠੀਆ ਨੇ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਕੀਤੀ ਤਾਂ ਬਿਲਕੁਲ ਸਾਫ਼ ਸੁਥਰਾ ਬਾਹਰ ਨਿਕਲ ਕੇ ਸਾਹਮਣੇ ਆਉਣਗੇ।
ਜੀ ਜੀ।
ਜੀ।
ਪੰਕਜ, ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਦੇਣ ਦੇ ਲਈ। ਕੱਲੀ ਕੱਲੀ ਅਪਡੇਟ ਜਿਹੜੀ ਹੈ ਇਸ ਮਾਮਲੇ ਬਾਰੇ ਸਾਨੂੰ ਜ਼ਰੂਰ ਦਿੰਦੇ ਰਹੋ। ਤਾਂ ਪੰਕਜ ਮੱਲੀ ਸਨ ਸਾਡੇ ਨਾਲ ਜੁੜੇ ਹੋਏ ਪੱਤਰਕਾਰ, ਸਾਡੇ ਮਜੀਠਾ ਹਲਕੇ ਪਹੁੰਚ ਗਏ ਨੇ, ਉੱਥੇ ਸਾਰੀ ਜਾਣਕਾਰੀ ਦੇ ਰਹੇ ਨੇ ਪਲ ਪਲ ਦੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਵਿਜੀਲੈਂਸ ਦੀ ਰੇਡ ਹੋਵੇਗੀ। ਵਿਜੀਲੈਂਸ ਮਜੀਠੀਆ ਨੂੰ ਆਪਣੇ ਨਾਲ ਮੋਹਾਲੀ ਤੋਂ ਲੈ ਕੇ ਰਵਾਨਾ ਹੋ ਚੁੱਕੀ ਹੈ। ਥੋੜੇ ਸਮੇਂ ਦੇ ਵਿੱਚ ਮਜੀਠਾ ਹਲਕੇ 'ਚ ਪਹੁੰਚਣ ਵਾਲੇ ਨੇ Bikram Majithia ਤੇ ਨਾਲ ਵਿਜੀਲੈਂਸ ਦੀ ਟੀਮ।